ਕੀ ਗਰੀਬ ਦੇ ਬੱਚੇ ਬੱਚੇ ਨਹੀਂ ਹੁੰਦੇ? ਕੀ ਸਿਰਫ ਅਮੀਰ ਦੇ ਹੀ ਬੱਚੇ ਜਿਹੜੇ ਨੇ ਉਹਨਾਂ ਨੂੰ ਹੀ ਹਿੱਕ ਦੇ ਨਾਲ ਲਾਇਆ ਜਾਂਦਾ ਹੈ? ਅਮੀਰ ਦਾ ਬੱਚਾ ਤਾਂ ਇੱਕ ਟਾਈਮ ਦੀ ਬਣੀ ਰੋਟੀ ਦੁਬਾਰਾ ਨਹੀਂ ਖਾਂਦਾ, ਤੇ ਇੱਧਰ ਆ ਵੇਖ ਲਓ, ਗਰੀਬ ਦੇ ਬੱਚਿਆਂ ਨੂੰ ਕੁੱਤੇ ਦਾ ਜੂਠਾ ਖਾਣਾ ਖਵਾਇਆ ਜਾ ਰਿਹਾ ਹੈ। ਬੱਚਿਆਂ ਨੇ ਕਿਹਾ ਵੀ ਕਿ ਇਹ ਤਾਂ ਕੁੱਤੇ ਨੇ ਖਾਧਾ ਹੈ, ਅਸੀਂ ਨਹੀਂ ਖਾਣਾ, ਪਰ ਉਹਨਾਂ ਨੂੰ ਕਿਹਾ ਗਿਆ ਕਿ ਨਹੀਂ, ਤੁਹਾਨੂੰ ਇਹੀ ਖਾਣਾ ਪਵੇਗਾ। ਤੇ ਹੁਣ 78 ਜਿਹੜੇ ਸਟੂਡੈਂਟ ਨੇ, ਛੋਟੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਮਿਡ ਡੇ ਮੀਲ ਦੇ ਨਾਮ ਤੇ ਦੁਪਹਿਰ ਦਾ ਖਾਣਾ ਖਵਾਇਆ ਜਾਂਦਾ ਸੀ, ਹੁਣ ਉਹਨਾਂ ਨੂੰ ਕੁੱਤਿਆਂ ਦਾ ਟੀਕਾ ਲਗਾਇਆ ਗਿਆ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜਿਵੇਂ ਮੈਂ ਸ਼ੁਰੂਆਤ ਕੀਤੀ ਕਿ ਬਹੁਤ ਵਾਰ ਗਰੀਬ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ। ਬਹੁਤ ਵਾਰ ਐਵੇਂ ਲੱਗਦਾ ਹੈ ਕਿ ਇਹ ਤਾਂ ਗਰੀਬ ਹੈ, ਕੁਝ ਵੀ ਪਾ ਸਕਦਾ ਹੈ, ਕੁਝ ਵੀ ਖਾ ਸਕਦਾ ਹੈ, ਗਰੀਬ ਤਾਂ ਗਰੀਬ ਹੈ। ਪਰ ਕੀ ਸੋਚ ਕੇ ਵੇਖੋ ਕਿ ਅਮੀਰਾਂ ਦੇ ਸਕੂਲ ਹੁੰਦਾ ਹੈ, ਜੇ ਅਮੀਰਾਂ ਦੇ ਸਕੂਲ ਦੇ ਵਿੱਚ ਕੀ ਇਸ ਤਰੀਕੇ ਨਾਲ ਕੁੱਤੇ ਦਾ ਜੂਠਾ ਕੋਈ ਖਵਾ ਸਕਦਾ ਸੀ? ਕਿਸੇ ਦੀ ਹਿੰਮਤ ਪੈਣੀ ਸੀ ਉੱਥੇ? ਨਹੀਂ ਪੈਣੀ ਸੀ। ਪਰ ਆਹ ਵੇਖ ਲਓ CHATISGARH ਦਾ ਇੱਕ ਸਰਕਾਰੀ ਸਕੂਲ, ਜਿੱਥੇ ਕਿ ਛੋਟੇ-ਛੋਟੇ ਬੱਚਿਆਂ ਨੇ ਵੇਖਿਆ ਕਿ ਜਿਹੜਾ ਖਾਣਾ ਉਹਨਾਂ ਨੂੰ ਪਰੋਸਿਆ ਜਾਣਾ ਹੈ ਉਹ ਤਾਂ ਜੀ ਕੁੱਤਾ ਖਾ ਰਿਹਾ ਹੈ, ਅਤੇ ਉਹਨਾਂ ਨੇ ਜਾ ਕੇ ਆਪਣੇ ਟੀਚਰ ਨੂੰ, ਬਾਕੀ ਲੋਕਾਂ ਨੂੰ ਵੀ ਦੱਸਿਆ ਕਿ ਇਹ ਤਾਂ ਖਾਣਾ ਕੁੱਤਾ ਖਾ ਰਿਹਾ ਹੈ, ਪਰ ਉਹਨਾਂ ਦੀ ਗੱਲ ਨੂੰ ਇਗਨੋਰ ਕੀਤਾ ਗਿਆ ਤੇ ਉਹੀ ਖਾਣਾ ਜਿਹੜਾ ਹੈ ਉਹਨਾਂ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਨੂੰ ਪਰੋਸ ਦਿੱਤਾ ਗਿਆ। ਅਤੇ ਉਹਨਾਂ ਬੱਚਿਆਂ ਨੇ ਭੁੱਖ ਲੱਗੀ ਸੀ, ਖਾ ਤਾਂ ਲਿਆ, ਪਰ ਉਹਨਾਂ ਨੂੰ ਡਰ ਸੀ ਅੰਦਰੋਂ ਕਿ ਇਹ ਤਾਂ ਕੁੱਤੇ ਨੇ ਖਾਧਾ ਹੋਇਆ, ਕੁੱਤੇ ਦਾ ਜੂਠਾ ਖਾਣਾ ਹੈ। ਜਿਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੂੰ ਦੱਸਿਆ, ਪਰ ਉਹਨਾਂ ਦੀ ਗੱਲ ਨੂੰ ਕਿਸੇ ਨੇ ਵੀ ਨਹੀਂ ਸੁਣਿਆ। ਪਰ ਉਹ ਬੱਚਿਆਂ ਨੇ ਘਰ ਜਾ ਕੇ ਦੱਸਿਆ ਤੇ ਉਸ ਤੋਂ ਬਾਅਦ ਇਹ ਗੱਲ ਜਿਹੜੀ ਆ ਉੱਠੀ ਹੈ ਤੇ ਹੁਣ ਇਹਨਾਂ ਬੱਚਿਆਂ ਨੂੰ ਐਂਟੀ ਰੇਬੀਜ਼ ਦਾ ਟੀਕਾ ਜਿਹੜਾ ਹੈ ਉਹ ਲਗਾਇਆ ਗਿਆ ਹੈ ਤਾਂ ਕਿ ਬੱਚਿਆਂ ਦੇ ਅੰਦਰ ਜ਼ਹਿਰ ਨਾ ਫੈਲ ਸਕੇ। ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਸਰਕਾਰੀ ਸਕੂਲ ਦੇ ਵਿੱਚ ਜਦੋਂ ਤੁਸੀਂ ਮਿਡ ਡੇ ਮੀਲ ਦਿੰਦੇ ਹੋ ਤੇ ਕੀ ਕਿਸੇ ਤੇ ਅਹਿਸਾਨ ਕਰਦੇ ਹੋ? ਕੀ ਲੱਗਦਾ ਹੈ ਕਿ ਗਰੀਬ ਦਾ ਬੱਚਾ ਤਾਂ ਭੁੱਖਾ ਹੈ ਜੀ, ਉਹ ਤਾਂ ਕੁਝ ਵੀ ਖਾ ਸਕਦਾ ਹੈ? ਕੀ ਗਰੀਬ ਦੇ ਬੱਚਿਆਂ ਤੇ ਤਰਸ ਨਹੀਂ ਆਉਂਦਾ? ਜੇਕਰ ਉਸੇ ਸਕੂਲ ਦੇ ਵਿੱਚ ਜੋ ਹੈ ਉਹ ਟੀਚਰਾਂ ਦੇ ਬੱਚੇ ਜੇਕਰ ਪੜ੍ਹ ਰਹੇ ਹੁੰਦੇ, ਜੇਕਰ ਉਹੀ ਸਕੂਲ ਦੇ ਵਿੱਚ ਰਸੋਈਏ ਦੇ ਬੱਚੇ ਜੇਕਰ ਪੜ੍ਹ ਰਹੇ ਹੁੰਦੇ, ਤੇ ਕੀ ਉਹਨਾਂ ਨੇ ਉਹਨਾਂ ਨੂੰ ਵੀ ਉਹੀ ਖਾਣਾ ਪਰੋਸਣਾ ਸੀ? ਤੇ ਜਵਾਬ ਦੇ ਵਿੱਚ ਪੱਕਾ ਨਾ ਆਵੇਗਾ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਪਰੋਸ ਸਕਦੇ ਤੇ ਇੱਕ ਗਰੀਬ ਦੇ ਬੱਚਿਆਂ ਨੂੰ ਇਹ ਕਿਵੇਂ ਪਰੋਸ ਸਕਦੇ ਹੋ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਆਮ ਪਰਿਵਾਰ ਦਾ ਬੱਚਾ ਪੜ੍ਹਦਾ ਹੈ, ਇੱਕ ਗਰੀਬ ਪਰਿਵਾਰ ਦਾ ਬੱਚਾ ਪੜ੍ਹਦਾ ਹੈ। ਜੇਕਰ ਕੋਈ ਇੰਗਲਿਸ਼ ਸਕੂਲ ਹੁੰਦਾ, ਕੋਈ ਵੱਡਾ ਸਕੂਲ ਹੁੰਦਾ, ਤੇ ਕੀ ਉੱਥੇ ਜੋ ਹੈ ਕਿਸੇ ਬੈਂਚ ਤੇ ਵੀ ਕੁੱਤਾ ਚੱਟ ਦਿੰਦਾ ਤੇ ਉੱਥੇ ਵੀ ਉਹਨਾਂ ਨੇ ਉਹਨਾਂ ਬੱਚਿਆਂ ਨੂੰ ਬਿਠਾਉਣਾ ਨਹੀਂ ਸੀ। ਪਰ ਇੱਧਰ ਵੇਖ ਲਓ, ਇਹ CHATISGARH ਦਾ ਮਾਮਲਾ ਵਾਇਰਲ ਹੋਣਾ ਚਾਹੀਦਾ ਹੈ, ਇਸ ਤੇ ਸਵਾਲ ਉੱਠਣੇ ਚਾਹੀਦੇ ਨੇ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਖਬਰ ਵਾਇਰਲ ਹੋ ਸਕੇ, ਇਸ ਮੁੱਦੇ ਨੂੰ ਮੁੱਦਾ ਬਣਾਇਆ ਜਾ ਸਕੇ। ਸੋ ਤੁਸੀਂ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।